ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਪਵਿੱਤਰ ਬਾਣੀ ਜਾਪ ਸਾਹਿਬ ਦੀ ਸੰਥਿਆ ਅੱਜ ਆਪਾਂ ਕਰਾਂਗੇ। ਸਾਧ ਸੰਗਤ ਜੀ, ਜਾਪ ਸਾਹਿਬ ਦੀ ਜੋ ਬਾਣੀ ਹੈ, ਜਿਵੇਂ ਆਪਾਂ ਗੁਰਮੰਤਰ ਦਾ ਜਾਪ ਕਰਦੇ ਹਾਂ, ਵਾਹਿਗੁਰੂ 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 ਜਾਪ ਕਰਦੇ ਹਾਂ, ਕੋਈ ਵਾਹਿਗੁਰੂ ਦਾ ਜਾਪ ਕਰ ਲੇ ਜਾਂ ਜਾਪ ਸਾਹਿਬ ਦਾ ਪਾਠ ਕਰ ਲੇ, ਇੱਕ ਬਰਾਬਰੀ, ਕਿਉਂਕਿ ਜਾਪ ਸਾਹਿਬ ਦੇ ਵਿੱਚ ਗੁਰੂ ਸਾਹਿਬ ਨੇ ਘੱਟ ਤੋਂ ਘੱਟ ਬਾਰਾਂ ਸੌ ਵਾਰ ਪਰਮਾਤਮਾ ਦੀ ਉਸਤਤ ਕੀਤੀ ਹੈ। ਇਹ ਬਾਣੀ ਜਿਹੜੀ ਹੈ ਸਾਧ ਸੰਗਤ ਜੀ ਪੰਜਾਬੀ ਵਿੱਚ ਨਹੀਂ ਹੈ, ਸਭ ਨੇ ਖਿਆਲ ਰੱਖਣਾ, ਇਹ ਪੰਜਾਬੀ ਭਾਸ਼ਾ ਵਿੱਚ ਨਹੀਂ ਹੈ। ਇਹ ਬਾਣੀ ਫਾਰਸੀ, ਫਾਰਸੀ, ਅਰਬੀ, ਬ੍ਰਜ ਭਾਸ਼ਾ, ਸੰਸਕ੍ਰਿਤ, ਹਿੰਦੀ। ਕਿਹੜੀ ਕਿਹੜੀ ਭਾਸ਼ਾ ਹੈ? ਬ੍ਰਜ ਭਾਸ਼ਾ, ਫਾਰਸੀ, ਅਰਬੀ, ਹਿੰਦੀ ਤੇ ਸੰਸਕ੍ਰਿਤ, ਇਹਨਾਂ ਭਾਸ਼ਾਵਾਂ ਵਿੱਚ ਬਾਣੀ ਹੈ। ਖਿਆਲ ਰੱਖਣਾ, ਕਿਉਂਕਿ ਇਹ ਸ਼ਬਦ ਜਿਹੜੇ ਹੈਗੇ ਆ ਆਪਾਂ ਨੂੰ ਕਈ ਔਖੇ ਲੱਗਦੇ ਆ, ਪਰ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਪ੍ਰੋਪਰ ਬਿੰਦੀਆਂ ਜਿਹੜੀਆਂ ਲੱਗਣੀਆਂ ਸ਼ੁਰੂ ਹੋ ਗਈਆਂ ਸੀ। ਕੁਝ ਪੰਜ ਸ਼ਬਦ ਬਾਅਦ ਚ ਆਏ ਆ, ਜਿਹੜੇ ਪੈਰਾਂ 'ਚ ਬਿੰਦੀਆਂ ਲੱਗਣੀਆਂ ਉਹ ਬਾਅਦ ਚ ਆਏ ਆ, ਪਰ ਕਾਫੀ ਉਦੋਂ ਤੱਕ ਵਧੀਆ ਸਿਸਟਮ ਹੋ ਗਿਆ ਸੀ, ਜਾਣੀ ਕਿ ਪਹਿਲੇ ਗੁਰੂ ਸਾਹਿਬਾਨ ਦੇ ਵੇਲੇ ਬਿੰਦੀਆਂ ਘੱਟ ਲੱਗਦੀਆਂ ਸੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵੇਲੇ ਬਾਣ ਜਿਹੜੀ ਬਾਣੀ ਦੀ ਹੈ, ਉਹਨਾਂ ਜਦੋਂ ਉਹਨਾਂ ਨੇ ਆਪਣੀ ਬਾਣੀ ਦੀ ਰਚਨਾ ਕੀਤੀ ਹੈ, ਉਹਨਾਂ ਨੇ ਪ੍ਰੋਪਰ ਬਿੰਦੀਆਂ ਜੋ ਉਸ ਸਮੇਂ ਦੇ ਅਨੁਸਾਰ ਲੱਗਦੀਆਂ ਸੀ ਲਾਈਆਂ। ਗੁਰੂ ਗ੍ਰੰਥ ਸਾਹਿਬ ਵਿੱਚ ਉਹਨਾਂ ਨੇ ਬਿੰਦੀ ਉਸ ਤਰ੍ਹਾਂ ਨਹੀਂ ਲਾਈ, ਕਿਉਂਕਿ ਜਿਵੇਂ ਗੁਰੂ ਸਾਹਿਬਾਂ ਨੇ, ਆਪਾਂ ਪਹਿਲਾਂ ਪੜ੍ਹੀਏ ਜਪੁਜੀ ਸਾਹਿਬ ਦਾ ਪਾਠ ਕੀਤਾ, ਜਿਸ ਤਰੀਕੇ ਦੇ ਨਾਲ ਗੁਰੂ ਸਾਹਿਬ ਨੇ ਲਿਖਿਆ ਸੀ, ਮਹਾਰਾਜ ਨੇ ਕਿਹਾ ਪੜ੍ਹਨਾ ਉਸ ਤਰੀਕੇ ਨਾਲ ਪ੍ਰੋਪਰ ਬਿੰਦੀ ਲਾ। ਕਹਿਣ ਦਾ ਭਾਵ ਜੇ ਆਪਾਂ ਪੜ੍ਹਨਾ ਉਦੋਂ ਸਹੀ ਤਰੀਕੇ ਨਾਲ ਪੜ੍ਹਨਾ, ਪਰ ਕਿਸੇ ਨੇ ਗੁਟਕਾ ਸਾਹਿਬ ਪੋਥੀ ਸਾਹਿਬ ਦੇ ਉੱਤੇ ਬਿੰਦੀ ਨਹੀਂ ਲਾਣੀ। ਜੇ ਲਾਣੀ ਹੁੰਦੀ ਤਾਂ ਗੁਰੂ ਸਾਹਿਬ ਪਹਿਲਾਂ ਹੀ ਲਾ ਦਿੰਦੇ। ਇਹ ਤੁਹਾਨੂੰ ਗੱਲ ਮੈਂ ਪਿਛ- ਪਹਿਲਾਂ ਵੀ ਸਮਝਾ ਚੁੱਕਾ। ਖਿਆਲ ਰੱਖਣਾ, ਜਾਪ ਸਾਹਿਬ ਦੇ ਵਿੱਚ ਗੁਰੂ ਸਾਹਿਬ ਨੇ ਕਿਰਪਾ ਕੀਤੀ, ਉਹਨਾਂ ਨੇ ਜੋ ਪ੍ਰੋਪਰ ਬਿੰਦੀਆਂ ਲੱਗਦੀਆਂ ਸੀ ਉਹ ਲਾਈਆਂ ਹੋਈਆਂ। ਹੁਣ ਆਪਾਂ ਸਾਰੇ ਜਾਪ ਸਾਹਿਬ ਦਾ ਪਾਠ ਕਰਾਂਗੇ, ਬੜੇ ਧਿਆਨ ਦੇ ਨਾਲ ਕਰਨਾ ਤੇ ਸਤਿਕਾਰ ਨਾਲ ਕਰਨਾ। ਆਓ ਆਪਾਂ ਹੁਣ ਜਾਪ ਸਾਹਿਬ ਸ਼ੁਰੂ ਕਰੀਏ। ਬੀਬੀ ਕਿਰਨਦੀਪ ਨੂੰ ਕਿਹਾ ਕਿਹਾ ਜਾਂਦਾ ਵੀ ਉਹ ਪਾਠ ਕਰੇ, ਬੜੇ ਧਿਆਨ ਨਾਲ ਕਰਨਾ, ਸਾਰਿਆਂ ਨੇ ਧਿਆਨ ਨਾਲ ਸੁਣਨਾ, ਖਿਆਲ ਰੱਖਣਾ ਵਿੱਚ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਪ ਸਾਹਿਬ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਾਪ ਸ਼੍ਰੀ ਮੁਖਵਾਕ ਪਾਤਸ਼ਾਹੀ ਦਸਵੀਂ।
ਉੱਚੀ ਬੋਲੋ।
ਛਪੈ ਛੰਦ ਤਵ ਪ੍ਰਸਾਦ। ਚੱਕਰ ਚਿਹਨ ਔਰ ਵਰਨ ਜਾਤ ਔਰ ਪਾਤ ਨਹਿਨ ਜੇ, ਰੂਪ ਰੰਗ ਔਰ ਰੇਖ ਭੇਖ ਕੋਊ ਕਹਿ ਨਾ ਸਕਤ ਕੇ। ਅਚਲ ਮੂਰਤ ਅਨੁਭਉ ਪ੍ਰਕਾਸ਼ ਅਮਿਤੋਜ ਕਹੀਜੈ, ਕੋਟ ਇੰਦਰ ਇੰਦਰਾਨ ਸ਼ਾਹ ਸ਼ਾਹਾਨ ਗਨੀਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤ੍ਰਿਨ ਕਹਿਤ, ਤਵ ਸਰਬ ਨਾਮ ਕਥਾ ਕਵਨ ਕਰਮ ਨਾਮ ਵਰਨਤ ਸੁਮਤ।
ਹਾਂ, ਇਹਨੂੰ ਸੁਮਤ ਨਹੀਂ ਕਹਿੰਦੇ ਪੜ੍ਹਨਾ, ਕੀ ਪੜ੍ਹਨਾ?
ਸੁਮਤ।
ਸੁਮਤ। ਕੀ ਪੜ੍ਹਨਾ? ਹਾਂਜੀ।
ਭੁਜੰਗ ਪ੍ਰਿਆਤ ਛੰਦ। ਨਮਸਤਵੰ ਅਕਾਲੇ ਨਮਸਤਵੰ ਕਿਰਪਾਲੇ
ਹਾਂ, ਖਿਆਲ ਰੱਖਣਾ ਨਮਸਤਵੰਗ, ਜਿਹੜਾ ਵਾਵਾ ਥੱਲੇ ਲੱਗਾ ਹੋਇਆ, ਖਿਆਲ ਰੱਖਣਾ ਉਹ ਜਿਹੜਾ ਉੱਤੇ ਟਿੱਪੀ ਲੱਗੀ ਇਹਨੇ ਅੱਧੇ ਗੱਗੇ ਦੀ ਆਵਾਜ਼ ਦੇਣੀ ਹੈ, ਪੂਰੀ ਨਹੀਂ ਬੋਲਣਾ। ਨਮਸਤਵੰਗ ਨਹੀਂ ਕਹਿਣਾ, ਨਮਸਤਵੰਗ, ਨਮਸਤਵੰਗ, ਜਿਹੜੀ ਕਿ ਪੂਰੀ ਆਵਾਜ਼ ਘੁੱਟਵੀਂ ਆਵਾਜ਼ ਨਹੀਂ ਆਉਣੀ ਚਾਹੀਦੀ, ਧਿਆਨ ਰੱਖਣਾ ਨਮਸਤਵੰਗ। ਹਾਂਜੀ।
ਨਮਸਤੰ ਅਰੂਪੇ ਨਮਸਤੰ ਅਨੂਪੇ ਨਮਸਤੰ ਅਪੇਖੇ ਨਮਸਤੰ ਅਲੇਖੇ ਨਮਸਤੰ ਅਕਾਏ ਨਮਸਤੰ ਅਜਾਏ ਨਮਸਤੰ ਅਗੰਜੇ ਨਮਸਤੰ ਅਭੰਜੇ ਨਮਸਤੰ ਅਨਾਮੇ ਨਮਸਤੰ ਅਠਾਮੇ ਨਮਸਤੰ ਅਕਰਮੰ ਨਮਸਤੰ ਅਧਰਮੰ ਨਮਸਤੰ ਅਨਾਮੰ ਨਮਸਤੰ ਅਧਾਮੰ ਨਮਸਤੰ
ਹਾਂ, ਖਿਆਲ ਰੱਖਣਾ ਅਧਾਮੰ। ਹਾਂਜੀ।
ਨਮਸਤੰ ਅਜੀਤੇ ਨਮਸਤੰ ਅਭੀਤੇ ਨਮਸਤੰ ਅਬਾਹੇ ਨਮਸਤੰ ਅਢਾਹੇ ਨਮਸਤੰ ਅਨੀਲੇ ਨਮਸਤੰ ਅਨਾਦੇ ਨਮਸਤੰ ਅਛੇਦੇ ਨਮਸਤੰ ਅਗਾਧੇ ਨਮਸਤੰ ਅਗੰਜੇ ਨਮਸਤੰ ਅਭੰਜੇ ਨਮਸਤੰ ਉਧਾਰੇ ਨਮਸਤੰ ਅਪਾਰੇ ਨਮਸਤੰ ਸੋ ਏਕੈ ਨਮਸਤੰ ਅਨੇਕੈ ਨਮਸਤੰ ਅਭੂਤੇ ਨਮਸਤੰ ਅਜੂਪੇ ਨਮਸਤੰ ਨਿਰਕਰਮੇ ਨਮਸਤੰ ਨਿਰਪਰਮੇ ਨਮਸਤੰ ਨਿਰਦੇਸ਼ੇ ਨਮਸਤੰ ਨਿਰਪੇਸ਼ੇ ਨਮਸਤੰ ਨਿਰਨਾਮੇ ਨਮਸਤੰ ਨਿਰਕਾਮੇ ਨਮਸਤੰ ਨਿਰਧਾਤੇ ਨਮਸਤੰ ਨਿਰਘਾਤੇ ਨਮਸਤੰ ਨਿਰਧੂਤੇ ਨਮਸਤੰ ਅਭੂਤੇ ਨਮਸਤੰ ਅਲੋਕੇ ਨਮਸਤੰ ਅਸ਼ੋਕੇ ਨਮਸਤੰ ਨਿਰਤਾਪੇ ਨਮਸਤੰ ਅਥਾਪੇ ਨਮਸਤੰ ਤਿਰਮਾਣੇ ਨਮਸਤੰ ਨਿਧਾਨੇ ਨਮ
ਸ਼ਾਬਾਸ਼। ਚਲੋ ਪ੍ਰਿਆ।
ਨਮਸਤੰ ਅਗਾਹੀ ਨਮਸਤੰ ਅਬਾਹੀ ਨਮਸਤੰ ਤ੍ਰਿਵਰਗੀ ਨਮਸਤੰ ਅਸਰਗੀ ਨਮਸਤੰ ਪ੍ਰਭੋਗੀ ਨਮਸਤੰ ਸੁਜੋਗੀ ਨਮਸਤੰ ਅਰੰਗੀ ਨਮਸਤੰ ਅਭੰਗੀ ਨਮਸਤੰ ਅਗੰਮੀ ਨਮਸਤਸਤ ਰਮੀ।
ਹਾਂ, ਖਿਆਲ ਰੱਖਣਾ ਨਮਸਤਸਤ, ਇਹਨੂੰ ਕੀ ਬੋਲਣਾ? ਨਮਸਤਸਤ। ਹਾਂਜੀ।
ਨਮਸਤੰ ਜਲਾਸਰੇ ਨਮਸਤੰ ਨਿਰਾਸਰੇ ਨਮਸਤੰ ਅਜਾਤੀ ਨਮਸਤੰ ਅਪਾਤੀ ਨਮਸਤੰ ਅਜ ਅਮਜਬੀ ਨਮਸਤਸਤ ਅਜਬੇ ਅਦੀਸੰ ਅਦੀਸ਼ੀ ਨਮਸਤੰ ਅਭੀਸੀ ਨਮਸਤੰ ਨਿਧਾਮੇ ਨਮਸਤੰ ਨਿਰਬਾਮੀ, ਨਮੋ ਸਰਬ ਕਾਲੀ, ਨਮੋ ਸਰਬ ਦਿਆਲੀ, ਨਮੋ ਸਰਬ ਰੂਪੀ, ਨਮੋ ਸਰਬ ਭੂਪੀ, ਨਮੋ ਸਰਬ ਖਾਪੀ, ਨਮੋ ਸਰਬ ਥਾਪੀ, ਨਮੋ ਸਰਬ ਕਾਲੀ, ਨਮੋ ਸਰਬ ਪਾਲੀ, ਨਮਸਤਸਤ ਦੇਵੈ, ਨਮਸਤੰ ਅਭੇਵੈ, ਨਮਸਤੰ ਅਜਨਮੇ, ਨਮਸਤੰ ਸੁਬਨਮੇ, ਨਮੋ ਸਰਬ ਗਉਨੇ, ਨਮੋ ਸਰਬ ਭਉਨੇ, ਨਮੋ ਸਰਬ ਰੰਗੀ, ਨਮੋ ਸਰਬ ਭੰਗੀ, ਨਮੋ ਕਾਲ ਕਾਲੀ, ਨਮਸਤਸਤ ਦਿਆਲੀ, ਨਮਸਤੰ ਅਬਰਨੀ, ਨਮਸਤੰ ਅਮਰਨੀ, ਨਮਸਤੰ ਜਰਾਰੰ, ਨਮਸਤੰ ਕ੍ਰਿਤਾਰੰ, ਨਮੋ ਸਰਬ ਧੰਦੀ, ਨਮੋਸਤ ਅਬੰਦੀ, ਨਮਸਤੰ ਨਿਰਸਾਕੀ, ਨਮਸਤੰ ਨਿਰਬਾਕੀ, ਨਮਸਤੰ ਰਹੀਮੇ, ਨਮਸਤੰ ਕਰੀਮੇ, ਨਮਸਤੰ ਅਨੰਤੀ, ਨਮਸਤੰ ਮਹੰਤੀ, ਨਮਸਤਸਤ ਰਾਗੀ, ਨਮਸਤੰ ਸੁਹਾਗੀ, ਨਮੋ ਸਰਬ ਸੋਖੰ, ਨਮੋ ਸਰਬ ਪੋਖੰ, ਨਮੋ ਸਰਬ ਕਰਤਾ, ਨਮੋ ਸਰਬ ਹਰਤਾ, ਨਮੋ ਜੋਗ ਜੋਗੀ, ਨਮੋ ਭੋਗ ਭੋਗੀ, ਨਮੋ ਸਰਬ ਦਿਆਲੀ, ਨਮੋ ਸਰਬ ਪਾਲੀ। ਚਾਚਰੀ ਛੰਦ ਤਵ ਪ੍ਰਸਾਦ।
ਹਾਂ, ਬੋਲਣਾ ਤਵ ਪ੍ਰਸਾਦ। ਤਵ ਮੈਨਾਂ ਦਾ ਤੇਰੀ, ਪ੍ਰਸਾਦ ਮੈਨਾਂ ਕਿਰਪਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ, ਦੇਖੋ ਮਹਾਰਾਜ ਇਹ ਨਹੀਂ ਕਹਿ ਰਹੇ ਵੀ ਮੈਂ ਬਾਣੀ ਲਿਖ ਰਿਹਾ, ਮਹਾਰਾਜ ਕਹਿ ਰਹੇ ਹੈ ਤੇਰੀ ਕਿਰਪਾ ਦੇ ਨਾਲ ਮੈਂ ਲਿਖ ਰਿਹਾ, ਕਿਰਪਾ ਤੇਰੀ ਹੈ, ਤਵ ਤੇਰੀ ਪ੍ਰਸਾਦ ਕਿਰਪਾ। ਹੇ ਸੱਚੇ ਪਾਤਸ਼ਾਹ, ਹੇ ਵਾਹਿਗੁਰੂ, ਤੇਰੀ ਕਿਰਪਾ ਦੇ ਨਾਲ ਮੈਂ ਜਿਹੜਾ ਚਾਚਰੀ ਛੰਦ ਹੈ ਇਹ ਸ਼ੁਰੂ ਕਰਨ ਲੱਗਾ। ਹਾਂਜੀ।
ਅਰੂਪ ਹੈ, ਅਨੂਪ ਹੈ, ਅਜੂ ਹੈ, ਅਭੂ ਹੈ, ਅਲੇਖ ਹੈ, ਅਭੇਖ ਹੈ, ਅਨਾਮ ਹੈ, ਅਕਾਮ ਹੈ, ਅਦੇ ਹੈ, ਅਬੇ ਹੈ, ਅਜੀਤ ਹੈ, ਅਭੀਤ ਹੈ, ਨਿਰਮਾਨ ਹੈ, ਨਿਧਾਨ ਹੈ, ਤ੍ਰਿਵਰਗ ਹੈ, ਅਸਰਗ ਹੈ, ਅਨੀਲ ਹੈ, ਅਨਾਦ ਹੈ, ਅਜੇ ਹੈ, ਆਜ਼ਾਦ ਹੈ, ਅਜਨਮ ਹੈ, ਅਬਰਨ ਹੈ, ਅਭੂਤ ਹੈ, ਅਭਰਨ ਹੈ, ਅਗੰਜ ਹੈ, ਅਭੰਜ ਹੈ, ਅਝੂਜ ਹੈ, ਅਝੰਜ ਹੈ,
ਅਜੰਜ ਹੈ,
ਅਝੰਜ ਹੈ, ਅਮੀਕ ਹੈ, ਰਫੀਕ ਹੈ।
ਹਾਂ, ਇਹ ਸ਼ਬਦ ਜਿਹੜੇ ਹੈ ਰਫੀਕ ਫਾਰਸੀ ਦਾ ਸ਼ਬਦ, ਖਿਆਲ ਰੱਖਣਾ। ਅਮੀਕ ਹੈ, ਰਫੀਕ ਹੈ, ਅਧੰਦ ਹੈ, ਅਬੰਧ ਹੈ। ਹਾਂਜੀ।
ਨਿਰਬੂਝ ਹੈ, ਅਸੂਝ ਹੈ, ਅਕਾਲ ਹੈ, ਅਜਾਲ ਹੈ, ਅੱਲਾਹ ਹੈ, ਅਜਾ ਹੈ, ਅਨੰਤ ਹੈ, ਮਹੰਤ ਹੈ, ਅਲੀਕ ਹੈ, ਨਿਰਸੀਕ ਹੈ, ਨਿਰਲੰਭ ਹੈ, ਅਸੰਭ ਹੈ, ਅਗੰਮ ਹੈ, ਅਜੰਮ ਹੈ, ਅਭੂਤ ਹੈ, ਅਛੂਤ ਹੈ, ਅਲੋਕ ਹੈ, ਅਸੋਕ ਹੈ, ਅਕਰਮ।
ਹੈ, ਅਭਰਮ ਹੈ, ਅਜੀਤ ਹੈ, ਅਭੀਤ ਹੈ, ਅਬਾਹ ਹੈ, ਅਗਾਹ ਹੈ, ਅਮਾਨ ਹੈ, ਨਿਧਾਨ ਹੈ, ਅਨੇਕ ਹੈ, ਫਿਰ ਏਕ ਹੈ।
ਸ਼ਾਬਾਸ਼। ਪ੍ਰੀਤ,
ਭੁਜੰਗ ਪ੍ਰਯਾਤ ਛੰਦ। ਨਮੋ ਸਰਬ ਮਾਨੇ ਸਮਸਤੀ ਨਿਦਾਨੇ।
ਹੋਰ ਉੱਚੀ ਬੋਲੋ, ਜਿੰਨਾ ਉੱਚੀ ਬੋਲ ਸਕਦੇ ਹੋ।
ਨਮੋ ਦੇਵ ਦੇਵੇ ਅਭੇਖੀ ਅਭੇਵੇ, ਨਮੋ ਕਾਲ ਕਾਲੇ, ਨਮੋ ਸਰਬ ਪਾਲੇ, ਨਮੋ ਸਰਬ ਗਉਣੇ, ਨਮੋ ਸਰਬ ਭਉਣੇ, ਅਨੰਗੀ ਅਨਾਥੇ ਨਿਰਸੰਗੀ ਪ੍ਰਮਾਥੇ, ਨਮੋ ਭਾਨ ਭਾਨੇ, ਨਮੋ ਮਾਨ ਮਾਨੇ, ਨਮੋ ਚੰਦਰ ਚੰਦਰੇ, ਨਮੋ ਭਾਨ ਭਾਨੇ, ਨਮੋ ਗੀਤ ਗੀਤੇ, ਨਮੋ ਤਾਨ ਤਾਨੇ, ਨਮੋ ਨ੍ਰਿਤ ਨ੍ਰਿਤੇ, ਨਮੋ ਨਾਦ ਨਾਦੇ, ਨਮੋ ਪਾਨ ਪਾਨੇ, ਨਮੋ ਬਾਦ ਬਾਦੇ, ਅਨੰਗੀ ਅਨਾਮੇ, ਸਮਸਤੀ ਸਰੂਪੇ, ਪ੍ਰਭੰਗੀ ਪਰਮਾਥੇ, ਸਮਸਤੀ ਵਿਭੂਤੇ, ਕਲੰਕੰ ਬਿਨਾ ਨੇਕਲੰਕੀ ਸਰੂਪੇ, ਨਮੋ ਰਾਜ ਰਾਜੇਸ਼ਵਰੰ ਪਰਮ ਰੂਪੇ।
ਹਾਂ, ਕਲੰਕੰ ਬਿਨਾ ਨੇ ਕਲੰਕੀ ਸਰੂਪੇ। ਸਾਡੇ ਅਸੀਂ ਕੋਈ ਕਰਮ ਕਰਦੇ ਆ, ਕਲੰਕ ਲੱਗ ਜਾਂਦਾ ਹੈ। ਪਰਮਾਤਮਾ ਨੂੰ ਕੋਈ ਕਲੰਕ ਨਹੀਂ ਲੱਗਦਾ, ਕਿਉਂਕਿ ਉਹ ਨਿਹਕਲੰਕੀ ਹੈ, ਉਹਨੂੰ ਕੋਈ ਕਲੰਕ ਨਹੀਂ ਲੱਗਦਾ, ਕਿਉਂਕਿ ਉਹਨੇ ਸਾਰਾ ਸਿਸਟਮ ਬਣਾਇਆ, ਸਭ ਨੂੰ ਉਹਨੇ ਪੈਦਾ ਕੀਤਾ। ਹਾਂਜੀ।
ਨਮੋ ਜੋਗ ਜੋਗੇਸ਼ਵਰੰ ਪਰਮ ਸਿੱਧੇ।
ਹਾਂ, ਨਮੋ ਰਾਜ ਰਾਜੇਸ਼ਵਰੰ ਪਰਮ ਰੂਪੇ, ਨਮੋ ਜੋਗ ਜੋਗੇਸ਼ਵਰੰ ਪਰਮ ਸਿੱਧੇ, ਨਮੋ ਰਾਜ ਰਾਜੇਸ਼ਵਰੰ ਪਰਮ ਬ੍ਰਿਧੇ। ਹਾਂਜੀ।
ਨਮੋ ਸਸਤ ਪ੍ਰਾਣੇ।
ਹਾਂ, ਸ਼ਸਤਰ, ਨਮੋ ਸ਼ਸਤਰ ਪਾਣੇ, ਨਮੋ ਅਸਤਰ ਮਾਣੇ।
ਨਮੋ ਸ਼ਸਤਰ ਪ੍ਰਾਣੇ।
ਹਾਂਜੀ।
ਨਮੋ ਪਰਮ ਗਿਆਤਾ, ਨਮੋ ਲੋਕ ਮਾਤਾ, ਅਭੇਖੀ ਅਭਰਮੀ ਅਭੋਗੀ ਅਭੁਗਤੇ, ਨਮੋ ਜੋਗ ਜੋਗੇਸ਼ਵਰੰ ਪਰਮ ਜੁਗਤੇ, ਨਮੋ ਨਿਤ ਨਾਰਾਇਣੇ ਕਰੂਰ ਕਰਮੇ, ਨਮੋ ਪ੍ਰੇਤ ਅਪ੍ਰੇਤ ਦੇਵੇ ਸੁਧਰਮੇ, ਨਮੋ ਰੋਗ ਹਰਤਾ, ਨਮੋ ਰਾਗ ਰੂਪੇ, ਨਮੋ ਸ਼ਾਹ ਸ਼ਾਹੰ, ਨਮੋ ਭੂਪ ਭੂਪੇ, ਨਮੋ ਦਾਨ ਦਾਨੇ, ਨਮੋ ਮਾਨ ਮਾਨੇ, ਨਮੋ ਰੋਗ ਰੋਗੇ, ਨਮਸਤੰ ਸਨਾਨੇ, ਨਮੋ ਮੰਤਰ ਮੰਤਰੰ, ਨਮੋ ਜੰਤਰ ਜੰਤਰੰ, ਨਮੋ ਇਸ਼ਟ ਇਸ਼ਟੇ, ਨਮੋ ਤੰਤਰ ਤੰਤਰੰ, ਸਦਾ ਸਚਦਾਨੰ ਸਰਬੰ ਪ੍ਰਨਾਸੀ, ਅਨੂਪੇ ਅਰੂਪੇ, ਸਮਸਤੁਲ ਨਿਵਾਸੀ।
ਹਾਂ, ਇਹਨੂੰ ਬੋਲਣਾ ਸਮਸਤੁਲ। ਤਾਂ ਤੈਨੂੰ ਔਂਕੜ ਲੱਗੀ ਥੱਲੇ, ਇਹ ਬੋਲਣੀ ਹੈ ਸਮਸਤੁਲ। ਜੇ ਤੁਸੀਂ ਨਾ ਬੋਲੀ ਫਿਰ ਅਰਥ ਚੇਂਜ ਹੋ ਜਾਣਗੇ, ਖਿਆਲ ਰੱਖਣਾ, ਸਮਸਤੁਲ। ਹਾਂਜੀ।
ਸਦਾ ਸਿੱਧਦਾ ਬੁੱਧਦਾ ਬ੍ਰਿਧ ਕਰਤਾ, ਅਧੋ ਉਰਧ ਅਰਧੰ ਅਗੰ ਓਘ ਹਰਤਾ, ਪਰੰ ਪਰਮ ਪਰਮੇਸ਼ਵਰੰ ਪ੍ਰੋਤ ਪਾਲੰ, ਸਦਾ ਸਰਬਦਾ ਸਿੱਧ ਦਾਤਾ ਦਿਆਲੰ, ਅਛੇਦੀ ਅਭੇਦੀ ਅਨਾਮੰ ਅਕਾਮੰ, ਸਮਸਤੋਪਰਾਧੀ ਸਮਸਤ।